ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit Web TV ਦੇਖ ਰਹੇ ਹੋ। ਦਰਸ਼ਕੋ, ਅੱਜ ਤੋਂ 9 ਮਹੀਨੇ ਪਹਿਲਾਂ ਜਗਰਾਉਂ ਨਗਰ ਕੌਂਸਲ ਦੇ ਵਿੱਚ ਇੱਕ ਬੜਾ ਵੱਡਾ ਵਿਵਾਦ ਛਿੜਿਆ ਸੀ ਤੇ ਉਸ ਵਿਵਾਦ ਨੂੰ ਲੈ ਕੇ ਮੌਜੂਦਾ ਨਗਰ ਕੌਂਸਲ ਪ੍ਰਧਾਨ ਜਤਿੰਦਰ ਰਾਣਾ ਨੂੰ ਜਿਹੜਾ ਹੈ ਉਹਨਾਂ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ ਔਰ ਉਹਨਾਂ ਦਾ ਦੋਸ਼ ਸੀ ਕਿ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਹੁਦੇ ਤੋਂ ਲਾਹਿਆ ਗਿਆ। ਉਸ ਤੋਂ ਬਾਅਦ ਇਹ ਸਾਰਾ ਮਸਲਾ ਹਾਈ ਕੋਰਟ ਜਾਂਦਾ। ਮਾਨਯੋਗ ਹਾਈ ਕੋਰਟ ਉਹਨਾਂ ਦੇ ਹੱਕ ਦੇ ਵਿੱਚ 9 ਮਹੀਨੇ ਬਾਅਦ ਇੱਕ ਬੜਾ ਵਧੀਆ ਚੰਗਾ ਫੈਸਲਾ ਦਿੰਦੀ ਹੈ ਤੇ ਉਹਨਾਂ ਨੂੰ ਮੁੜ ਜਿਹੜਾ ਹੈ ਆਪਣੇ ਅਹੁਦੇ ਦੇ ਉੱਤੇ ਤਾਇਨਾਤ ਕੀਤਾ ਜਾਂਦਾ ਹੈ। ਤੇ ਇੱਕ ਤੁਹਾਨੂੰ ਇਹ ਵੀ ਗੱਲ ਦੱਸ ਦਈਏ ਕਿ ਇਹ ਮਸਲਾ ਸਾਰਾ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਕਾਫੀ ਜਿਹੜਾ ਤਕਰਾਰਬਾਜ਼ੀ ਦੇ ਵਿੱਚ ਰਿਹਾ ਤੇ ਕਾਫੀ ਚਰਚਾ ਦੇ ਵਿੱਚ ਰਿਹਾ। ਕੀ ਹਾਈ ਕੋਰਟ ਦੀ ਪ੍ਰਤੀਕਿਰਿਆ ਰਹੀ ਹੈ ਤੇ 9 ਮਹੀਨੇ ਦੇ ਵਿੱਚ ਜਿਹੜੇ ਕਾਰਜਕਾਰੀ ਪ੍ਰਧਾਨ ਅਮਰਜੀਤ ਮਾਲਵਾ, ਉਹਨਾਂ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਰਹੀ ਹੈ? ਬਹੁਤ ਸਾਰੇ ਸਵਾਲ, ਗੱਲਬਾਤ ਕਰਦੇ ਹਾਂ ਜਤਿੰਦਰ ਰਾਣਾ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰਾਣਾ ਜੀ, ਜਿਹੜਾ ਤੁਹਾਨੂੰ ਬਰਖਾਸਤ ਕੀਤਾ ਗਿਆ ਸੀਗਾ, ਆਖਰ ਉਹ ਮਾਮਲਾ ਕੀ ਸੀ?
ਐਕਚੁਅਲੀ ਜੀ, ਜਦੋਂ ਤੋਂ ਇਹ ਆਪ ਸਰਕਾਰ ਆਈ ਆ, ਸਾਡੇ ਮੋਟਿਵ ਸੀਗਾ ਇੱਥੇ ਪ੍ਰਧਾਨ ਬਣਦੇ, ਸਾਡੀ ਟੀਮ ਜਿੰਨੀ ਵੀ ਸੀ, ਮੇਰੇ ਸਾਹਿਬ ਕੌਂਸਲਰ ਸਾਹਿਬਾਨ ਜਿੰਨੇ ਸੀ, ਅਸੀਂ ਇਮਾਨਦਾਰੀ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹ 'ਚ ਸਫਲ ਵੀ ਹੋਏ। ਅਸੀਂ ਸ਼ਹਿਰ ਦੇ ਚੰਗੇ, ਜਦੋਂ ਕਾਂਗਰਸ ਦੀ ਸਰਕਾਰ ਸੀ, ਸਾਡੀ ਸਰਕਾਰ ਸੀਗੀ, ਅਸੀਂ ਸ਼ਹਿਰ ਦੇ ਮੇਨ ਸੜਕਾਂ ਜਿਹੜੀਆਂ ਕਦੇ ਨਹੀਂ ਸੀ ਬਣੀਆਂ, ਜਿਵੇਂ ਰਾਏਕੋਟ ਰੋਡ ਹੋ ਗਈ, ਸ਼ਕਤੀ ਨਗਰ ਹੋ ਗਿਆ, ਡਿਸਪੋਜ਼ਲ ਰੋਡ ਹੋ ਗਈ, ਅਸੀਂ ਉਹ ਸਾਰਾ ਕੁਝ ਪਹਿਲ ਦੇ ਆਧਾਰ ਤੇ ਬਣਾਈਆਂ, ਨਾ ਕਿ ਉਹੀ ਪੁਰਾਣੀਆਂ ਗਲੀਆਂ ਪੱਟ ਕੇ ਦੁਬਾਰਾ ਲਾ ਕੇ ਵੀ ਜਿਵੇਂ ਅੱਗੇ ਚੱਲਦਾ ਸੀ, ਉਹ ਸਭ ਨੂੰ ਪਤਾ ਵੀ ਉਹ ਨਹੀਂ ਅਸੀਂ ਕੀਤਾ।
ਜੀ।
ਹੁਣ ਪਤਾ ਨਹੀਂ ਦਾ ਸਾਡੇ ਕੁਝ ਮੈਂਬਰ ਸਾਹਿਬਾਨਾਂ ਨੂੰ ਪ੍ਰੋਬਲਮ ਸੀਗੀ ਮੇਰੇ ਪ੍ਰਧਾਨ ਬਣਨ ਦੀ, ਜਾਂ ਸਾਡੀ ਟੀਮ ਤੋਂ, ਜਾਂ ਸਾਡੇ ਐਮਐਲਏ ਸਾਹਿਬਾਂ ਨੂੰ। ਉਹਦੇ 'ਚ ਇੱਕ ਇਨਸੀਡੈਂਟ ਉਸ ਤੋਂ ਪਰ ਪਹਿਲਾਂ ਹੀ ਹੋ ਗਿਆ ਸੀ ਵੀ ਮੇਰੇ ਤੇ ਨੋ ਕੌਨਫੀਡੈਂਸ ਮੋਸ਼ਨ ਵੀ ਲੈ ਕੇ ਆਏ ਇਹ। ਉਹਦੇ 'ਚ ਬੁਰੀ ਤਰ੍ਹਾਂ ਫੇਲ ਹੋਏ। ਉਹਦੇ 'ਚ ਸਾਡੇ ਸਿੱਧੂ ਸਾਹਿਬ ਸੀਗੇ ਤੇ ਸਾਡੇ ਟੀਮ ਤਾਂ ਸਾਡੇ ਨਾਲ ਸੀਗੀ ਸੀਗੀ, ਪਰ ਸਿੱਧੂ ਸਾਹਿਬ ਨੇ ਇੱਕ ਵਧੀਆ ਰੋਲ ਪਲੇ ਕੀਤਾ ਉਹਦੇ 'ਚ। ਤੇ ਇਹਨਾਂ ਖਾਸ ਕਰਕੇ ਕਹਿਣ ਵਾਲੀ ਗੱਲ ਆ ਵੀ ਇਹਨਾਂ ਕਰਕੇ ਹੀ ਸਾਡਾ ਇਹ ਇਹਨਾਂ ਦਾ ਮਿਸ਼ਨ ਫੇਲ ਹੋਇਆ ਤੇ ਅਸੀਂ ਇਹਨਾਂ ਨੂੰ ਹਰਾਉਣ 'ਚ ਕਾਮਯਾਬ ਰਹੇ।
ਜੀ।
ਉਸ ਤੋਂ ਬਾਅਦ ਅਸੀਂ ਆਪਦਾ ਰੈਗੂਲਰਲੀ ਕੰਮ ਕਰੀ ਗਏ ਜੀ, ਆਰਾਮ ਨਾਲ, ਇਮਾਨਦਾਰੀ ਨਾਲ ਕੰਮ। ਸਾਡੇ ਬੋਰਡ ਲੱਗੇ ਸੀਗੇ ਵੀ ਜੇ ਕੋਈ ਕਰਪਸ਼ਨ ਕਰਦਾ ਤਾਂ ਸਾਨੂੰ ਦੱਸਿਆ ਜਾਵੇ, ਕੋਈ ਨਕਸ਼ਿਆਂ ਬਾਰੇ ਜਾਂ ਕੁਝ ਹੋਰ। ਉਹ ਆਈਆਂ ਵੀ ਸ਼ਿਕਾਇਤਾਂ, ਅਸੀਂ ਉਹਨਾਂ ਤੇ ਕਾਰਵਾਈ ਨਾ ਕਰਦੇ ਹੋਏ ਉਹਨਾਂ ਨੂੰ ਵਾਰਨਿੰਗ ਦੇ ਕੇ ਪੈਸੇ ਲੋਕਾਂ ਦੇ ਮੁੜਵਾਏ। ਵਾਰਨਿੰਗ ਦੇਤੀ ਵੀ ਕੱਲ੍ਹ ਨੂੰ ਕੋਈ ਮੁਲਾਜ਼ਮ ਦਾ ਨੁਕਸਾਨ ਨਾ ਹੋਵੇ, ਵੀ ਤੁਸੀਂ ਇਹ ਪਤਾ ਸਾਰੇ ਸ਼ਹਿਰ ਨੂੰ ਲਗਭਗ।
ਜੀ।
ਪਰ ਇਨ ਬਿਟਵੀਨ ਕੀ ਹੋਇਆ ਵੀ ਸਾਡੇ ਇੱਥੇ ਸੀਗੇ ਜੀ ਆਪਣੇ ਸਫਾਈ ਸੇਵਕ, ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਸੀ। ਕਾਂਗਰਸ ਸਰਕਾਰ ਵੇਲੇ ਤੋਂ ਹੀ ਉਹ ਹੋਏ ਹੋਏ ਸੀ, ਸਿਲੈਕਟ ਹੋਏ ਹੋਏ ਸੀ। ਉਹਨਾਂ ਨੂੰ ਨਿਯੁਕਤੀ ਪੱਤਰ ਦੇਣ ਦੀ ਪ੍ਰੋਸੈਸ ਲੰਬਾ ਚਲੇ ਗਿਆ, 6 ਮਹੀਨੇ ਲੰਘ ਗਏ।
ਜੀ।
ਤੇ ਉਹ ਬਾਰ-ਬਾਰ ਕਹਿਣ ਤੇ ਵੀ ਚਲੋ ਉਹਨਾਂ ਨੂੰ ਹੋਇਆ ਸਰਕਾਰ ਬਦਲ ਗਈ ਵੀ ਐਮਐਲਏ ਸਾਹਿਬ ਸਾਹਿਬਾਂ ਦੇਣਗੇ, ਸਾਨੂੰ ਕੋਈ ਆਬਜੈਕਸ਼ਨ ਨਹੀਂ ਸੀ ਵੀ ਉਹ ਦੇ ਦੇਣ ਕੋਈ। ਜਿਸ ਦਿਨ ਦੀ ਇਨਸੀਡੈਂਟ ਆ ਜਿਹੜਾ ਇਹਨਾਂ ਨੇ ਬਣਾਇਆ ਵੀ ਬੰਧਕ ਬਣਾਇਆ ਈਓ ਸਾਹਿਬ ਨੂੰ, ਉਸ ਦਿਨ 4 ਵਜੇ ਸਫਾਈ ਸੇਵਕਾਂ ਦੇ ਪ੍ਰਧਾਨ ਮੇਰੇ ਕੋਲੇ ਆਏ, ਕਹਿੰਦੇ ਜੀ ਵੀ ਉਹ ਕਹਿੰਦੇ ਤੁਸੀਂ ਸਾਈਨ ਨਹੀਂ ਕਰਦੇ ਵੀ ਸਾਨੂੰ ਅੱਜ ਨਿਯੁਕਤੀ ਪੱਤਰ ਮਿਲਣੇ ਸੀ, ਵੀ ਉਹ ਕਹਿੰਦੇ ਪ੍ਰਧਾਨ ਨੇ ਸਾਈਨ ਨਹੀਂ ਕੀਤੇ।
ਅੱਛਾ ਜੀ।
ਹਾਂਜੀ, ਮੈਂ ਈਓ ਸਾਹਿਬ ਕੋਲੇ ਗਿਆ, ਮੈਂ ਕਿਹਾ ਈਓ ਸਾਹਿਬ ਦੱਸੋ ਮੇਰੇ ਕਿੱਥੇ ਸਾਈਨ ਨਹੀਂ, ਵੀ ਇਹ ਗਰੀਬ ਆਦਮੀਆਂ ਨੂੰ ਨਿਯੁਕਤੀ ਪੱਤਰ ਦੇਣੇ ਆ ਆਪਾਂ, ਵੀ ਜੇ ਕੋਈ ਬਾਈ ਦਾ ਵੇ ਰਹਿ ਗਿਆ ਸਾਈਨ ਮੇਰੇ ਤੋਂ ਕਰਾ ਲਓ। ਉਹ ਕਹਿੰਦੇ ਨਹੀਂ, ਸਾਈਨ ਹੋਏ ਹੋਏ ਆ, ਵੀ ਮੈਂ ਥੋੜਾ ਕੰਮ ਜਾਣਾ, ਮੈਂ ਨਿਯੁਕਤੀ ਪੱਤਰ ਦੇ ਦਿੰਦੇ। ਉਹ ਮੈਂ ਕਿਹਾ ਜੀ ਨਹੀਂ, ਆਪਾਂ ਇਨ ਟਾਈਮ ਇਹਨਾਂ ਦਾ ਪਹਿਲਾ ਆਪਣਾ ਪਹਿਲਾ ਕੰਮ ਇਹਨਾਂ ਨੂੰ ਹੀ ਵੀ ਆਪਣੀ ਸੇਵਾ ਕਰਦੇ ਆ, ਸ਼ਹਿਰ ਦੀ ਸੇਵਾ ਕਰਦੇ, ਵੀ ਆਪਣੇ ਸਵੇਰੇ ਦੇ ਤਿਆਰ ਹੋ ਕੇ ਆਏ ਆ, ਵੀ ਇਹਨਾਂ ਨੂੰ ਆਪਾਂ ਨਿਯੁਕਤੀ ਪੱਤਰ ਦੇ ਦਈਏ।
ਬਿਲਕੁਲ,
ਚਲੋ ਇਹ ਸਫਾਈ ਸੇਵਕਾਂ ਨੇ ਵੀ ਕੁਝ ਕੋਸ਼ਿਸ਼ ਕੀਤੀ ਵੀ ਬੈਠ ਕੇ, ਪਰ ਈਓ ਸਾਹਿਬ ਮੰਨ ਗਏ। ਉਹ ਕਹਿੰਦੇ ਜੀ ਵੀ ਦੇ ਦਿੰਦੇ, ਉਹ ਸਾਈਨ ਸੂਨ ਕਰਦਿਆਂ ਨੂੰ ਸਾਨੂੰ ਟਾਈਮ ਲੱਗ ਗਿਆ, ਉਹ ਨਿਯੁਕਤੀ ਪੱਤਰ ਦੇ ਤੇ ਉਹ ਪ੍ਰੈਸ ਵਾਲੇ ਵੀ ਉੱਥੇ ਆ ਗਏ ਮੌਕੇ ਤੇ।
ਜੀ।
ਪ੍ਰੈਸ ਵਾਲਿਆਂ ਨੇ ਚਲੋ ਉਹ ਕਹਿਣ ਲੱਗੇ, ਕੁਝ ਵਿੱਚੋਂ ਬੰਦੇ ਵੀ ਇਹਨਾਂ ਨੂੰ ਡਿਟੇਨ ਕੀਤਾ ਵੀ ਬੰਧਕ ਬਣਾਇਆ।
ਜੀ,
ਉਹਨਾਂ ਨੇ ਈਓ ਸਾਹਿਬ ਨੂੰ ਪੁੱਛਿਆ ਪ੍ਰੈਸ ਵਾਲਿਆਂ ਨੇ ਵੀ ਤੁਹਾਨੂੰ ਜੀ, ਉਹ ਕਹਿੰਦੇ ਨਹੀਂ ਬਿਲਕੁਲ ਨਹੀਂ, ਵੀ ਇਹ ਬਾਹਰ ਜਿਹੜੇ ਸਫਾਈ ਮੁਲਾਜ਼ਮ ਬੈਠੇ ਆ ਵੀ ਇਹਨਾਂ ਕਿਉਂਕਿ ਜਗ੍ਹਾ ਘੱਟ ਆ ਅੰਦਰ ਬੈਠਣ ਲਈ, ਵੀ ਉਹ ਅੱਗੇ ਵੀ ਇਦਾਂ ਹੀ ਬਹਿੰਦੇ ਆ। ਸੇਮ ਵਰਡਿੰਗ ਉਹਨਾਂ ਨੇ ਕੋਰਸਪੋਂਡੈਂਟ ਨੂੰ ਮਾਈਕ 'ਚ ਵੀਡੀਓਗ੍ਰਾਫੀ ਆ, ਉਹਦੇ ਸੇਮ ਵਰਡਿੰਗ ਕਹੀ ਈਓ ਸਾਹਿਬ ਨੇ। ਸਾਡੇ ਸਫਾਈ ਸੇਵਕ ਦੇ ਯੂਨੀਅਨ ਦੇ ਜਿਹੜੇ ਪ੍ਰਧਾਨ ਅਰੁਣ ਜੀ ਆ, ਉਹਨਾਂ ਨੇ ਉਹਨਾਂ ਨੂੰ ਵੀ ਪੁੱਛਿਆ, ਉਹਨਾਂ ਨੇ ਵੀ ਸੇਮ ਵਰਡਿੰਗ ਕਹੀ ਵੀ ਇਹ ਤਾਂ ਅਸੀਂ ਨਿਯੁਕਤੀ ਪੱਤਰ ਲੈਣ ਲਈ ਬੈਠੇ ਆ, ਸਾਈਨ ਹੋ ਰਹੇ ਆ, ਵੀ ਸਾਈਨ ਹੋ ਕੇ ਸਾਨੂੰ ਨਿਯੁਕਤੀ ਪੱਤਰ ਮਿਲ ਜਾਣ ਚਲੋ ਜੀ, ਉਸ ਦਿਨ ਨਿਯੁਕਤੀ ਪੱਤਰ ਅਸੀਂ, ਕੌਂਸਲਰ ਸਾਹਿਬਾਨ ਮੇਰੇ ਨਾਲ ਸੀਗੇ ਤੇ ਉਹਨਾਂ ਨੇ ਨਿਯੁਕਤੀ ਪੱਤਰ ਈਓ ਸਾਹਿਬ ਨੇ ਦੇ ਕੇ ਉਹ ਚਲੇ ਗਏ।
ਜੀ।
ਅਸੀਂ ਵੀ ਆਪਦਾ ਘਰੇ ਚਲੇ ਗਏ। ਤੇ ਵੈਰੀ ਨੈਕਸਟ ਡੇ ਸਵੇਰੇ ਅਖਬਾਰਾਂ 'ਚ ਨਿਊਜ਼ ਵੀ ਉਹ ਵਿੱਚ ਉਹ ਕਹਿਣ ਡਿਟੇਨ ਕੀਤੇ ਕੁਝ ਅਖਬਾਰਾਂ, ਉਹ ਅਖਬਾਰਾਂ ਦੇ ਐਕਚੁਅਲੀ ਕੋਰਸਪੋਂਡੈਂਟ ਸੀਗੇ ਸਾਡੇ ਮਾਲਵਾ ਜੀ, ਤੇ ਉਹਨਾਂ ਵੱਲੋਂ ਹੀ ਨਿਊਜ਼ ਲੱਗੀਆਂ ਵੀ ਬੰਧਕ ਬਣਾਇਆ ਗਿਆ। ਪਰ ਨਾਲ ਦੇ ਨਾਲ ਹੀ ਉਹ ਅਖਬਾਰਾਂ 'ਚ ਇਹ ਵੀ ਲੱਗਿਆ ਵੀ ਈਓ ਸਾਹਿਬ ਨੂੰ ਜਦੋਂ ਪੁੱਛਿਆ ਗਿਆ ਵੀ ਉਹ ਕਹਿੰਦੇ ਵੀ ਬੰਧਕ ਨਹੀਂ ਬਣਾਇਆ, ਤੇ ਉਹਦੀ ਵੀਡੀਓਗ੍ਰਾਫੀ ਵੀ ਸੀਗੀ ਉਸ ਚੀਜ਼ ਦੀ।
ਜੀ।
ਚਲੋ ਜੀ, ਇਹਨਾਂ ਨੇ ਉਸ ਤੋਂ ਬਾਅਦ ਚੱਲਦਾ ਰਿਹਾ। ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਨੂੰ ਸ਼ੋਕਾਜ਼ ਨੋਟਿਸ ਆ ਗਿਆ ਡਾਇਰੈਕਟਰ ਸਾਹਿਬ ਵੱਲੋਂ।
ਅੱਛਾ ਜੀ।
ਵੀ ਕਿਉਂ ਨਾ ਤੁਹਾਨੂੰ ਡਿਸਮਿਸ ਕੀਤਾ ਜਾਵੇ, ਵੀ ਤੁਸੀਂ ਬੰਧਕ ਬਣਾਇਆ ਇਹਨਾਂ ਨੂੰ।
ਤੇ ਮੈਂ ਉਹ ਸ਼ੋ ਕਾਜ਼, ਇਨ ਸ਼ਾਰਟ ਮੈਂ ਉਹ ਸ਼ੋ ਕਾਜ਼ ਨੋਟਿਸ ਦਾ ਡਾਇਰੈਕਟਰ ਸਾਹਿਬ ਨੂੰ ਮਿਲ ਕੇ ਜਵਾਬ ਦਿੱਤਾ ਵੀ ਅਖਬਾਰਾਂ 'ਚ ਇਹ ਗੱਲ ਲੱਗੀ ਹੋਈ ਆ ਵੀ ਕੋਈ ਬੰਧਕ ਨਹੀਂ ਬਣਾਏ ਈਓ ਸਾਹਿਬ ਨੇ, ਉਹਨਾਂ ਦਾ ਹੱਕ ਬਣਦਾ ਸੀ ਸਫਾਈ ਮੁਲਾਜ਼ਮਾਂ ਦਾ।
ਬਿਲਕੁਲ ਬਿਲਕੁਲ।
ਵੀ ਉਹ 'ਚ ਕੁਝ ਗੈਰ ਕਾਨੂੰਨੀ ਨਹੀਂ, ਕੋਈ ਮੈਂ ਕੋਈ ਪੈਸਿਆਂ ਦਾ ਉਹਦੇ 'ਚ ਕੋਈ ਇਨਵੋਲਵਮੈਂਟ ਨਹੀਂ, ਕੁਛ ਨਹੀਂ, ਵੀ ਉਹ ਤਾਂ ਮੈਂ ਉਹ ਜਵਾਬ ਦੇਤਾ ਡਾਇਰੈਕਟਰ ਸਾਹਿਬ ਨੂੰ।
ਜੀ।
ਪਰ ਇਹਨਾਂ ਨੇ ਮੈਨੂੰ ਉਸ ਤੋਂ ਬਾਅਦ 10 ਦਿਨ ਬਾਅਦ ਮੈਨੂੰ ਇਹਨਾਂ ਨੇ ਡਿਸਮਿਸ ਕਰਤਾ।
ਡਿਸਮਿਸ ਕਰ ਜੀ।
ਚਲੋ, ਮੈਂ ਨਾਲ ਦੀ ਨਾਲ ਹੀ ਮਾਨਯੋਗ ਹਾਈ ਕੋਰਟ ਕੋਲੇ ਗਏ ਤੇ ਉਹਨਾਂ ਨੇ ਚਲੋ ਸਟੇ ਕਰਤਾ ਵੀ ਨਵਾਂ ਪ੍ਰਧਾਨ ਨਹੀਂ ਚੁਣਿਆ ਜਾਣਾ ਵੀ ਜਿੰਨਾ ਚਿਰ ਇਸ ਦਾ ਫੈਸਲਾ ਨਹੀਂ ਹੁੰਦਾ। ਉਹ ਤਰੀਕਾਂ ਪੈਂਦੀਆਂ ਰਹੀਆਂ, ਮਤਲਬ ਉਹ ਜਿਵੇਂ ਤੁਹਾਨੂੰ ਪਤਾ ਹੀ ਆ ਵੀ 6, 7, 8 ਮਹੀਨੇ ਲੱਗੇ। ਤੇ ਉਹਨਾਂ ਨੇ, ਮਾਨਯੋਗ ਹਾਈ ਕੋਰਟ ਨੇ ਇਹਨਾਂ ਦੇ ਜਿਹੜੇ ਮੈਨੂੰ ਡਿਸਮਿਸ ਕਰਨ ਦੇ ਆਰਡਰ ਸੀ, ਉਹ ਨਲ ਐਂਡ ਵਾਇਡ ਕੀਤੇ ਉਹਨਾਂ ਨੇ ਵੀ ਬਿਲਕੁਲ।
ਹਾਂ ਹਾਂ, ਮੈਂ ਉਹੀ ਗੱਲ ਜਾਣਨੀ ਚਾਹੂੰਗਾ, ਹਾਈ ਕੋਰਟ ਦੀ ਕੀ ਪ੍ਰਤੀਕਿਰਿਆ ਸੀ ਇਸ
ਉਹਨਾਂ ਦਾ ਸੀ ਜੀ ਵੀ ਕੋਈ ਇਹਦੇ 'ਚ ਜਿਹੜਾ ਐਕਟ ਆ ਮਿਊਨਿਸਪੈਲਿਟੀ ਦਾ, ਉਹਦੇ 'ਚ ਇਹ ਕਹਿੰਦੇ ਸੀ ਅਬਿਊਜ਼ ਆਫ ਪਾਵਰ ਹੋਈਆਂ। ਉਹ ਕਹਿੰਦੇ, ਉਹਨਾਂ ਨੇ ਸਪੈਸ਼ਲੀ ਵਰਡਿੰਗ ਲਿਖਿਆ ਵੀ ਕੋਈ ਅਬਿਊਜ਼ ਆਫ ਪਾਵਰ ਨਹੀਂ ਹੋਈ, ਕੋਈ ਵਿੱਤੀ ਨੁਕਸਾਨ ਨਹੀਂ ਹੋਇਆ ਮਿਊਨਿਸਪੈਲਿਟੀ ਦਾ, ਕੋਈ ਪ੍ਰਧਾਨ ਵੱਲੋਂ ਪਾਵਰਾਂ ਦਾ ਗਲਤ ਇਸਤੇਮਾਲ ਨਹੀਂ ਹੋਇਆ, ਵੀ ਇਹ ਬਿਲਕੁਲ ਬੇਬੁਨਿਆਦ ਗੱਲ ਆ, ਵੀ ਇਹਨੂੰ ਬਿਲਕੁਲ ਖਾਰਜ ਕੀਤਾ ਜਾਂਦਾ ਹੈ। ਪ੍ਰਧਾਨ ਨੂੰ ਜਿਹੜੇ ਡਿਸਮਿਸ ਕਰਨ ਦੇ ਆਰਡਰ ਆ, ਇਹ ਉਹ ਆਰਡਰ ਨਾਲ ਦੀ ਨਾਲ ਹੀ ਕੈਂਸਲ ਕੀਤੇ ਜਾਂਦੇ ਆ। ਵੀ ਪ੍ਰਧਾਨ ਵੀ ਮੈਨੂੰ ਉਸ ਦਿਨ ਤੋਂ ਹੀ ਆਰਡਰ ਹੀ ਨਹੀਂ ਮੰਨੇ ਗਏ, ਤਾਂ ਇਟ ਮੀਨ ਮੈਂ ਉਸ ਦਿਨ ਤੋਂ ਹੀ ਪ੍ਰਧਾਨ ਹਾਂ। ਇਹ ਕਹਿੰਦੇ ਅੱਜ ਤੁਹਾਡੇ ਸਾਰੇ ਆਪਣੇ ਸ਼ਹਿਰ ਵਾਸੀਆਂ ਦੀ ਦੁਆਵਾਂ ਨਾਲ ਤੇ ਸਾਡੀ ਸਾਰੀ ਟੀਮ ਨਾਲ ਅਸੀਂ ਆਪਦੀ ਕੁਰਸੀ ਤੇ ਫੇਰ ਬੈਠੇ ਹਾਂ। ਔਰ ਸਾਡੀ ਹੁਣ ਕੋਸ਼ਿਸ਼ ਪਹਿਲਾਂ ਵੀ ਇਹੀ ਸੀ ਵੀ ਇਮਾਨਦਾਰੀ ਨਾਲ। ਉਹਦੇ 'ਚ ਇੱਕ ਗੱਲ ਰਹਿ ਗਈ ਵੀ ਮੇਰੇ ਬੋਰਡ ਲਗਾਏ ਹੋਏ ਆ ਇੱਥੇ ਵੀ ਜੇ ਕੋਈ ਪੈਸੇ ਮੰਗਦਾ ਤਾਂ ਸਾਨੂੰ ਦੱਸਿਆ ਜਾਵੇ।
ਰਾਣਾ ਜੀ, ਇਹ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆ ਰਹੀ ਹੈ ਕਿ ਜਿਸ ਤਰ੍ਹਾਂ ਤੁਸੀਂ ਭ੍ਰਿਸ਼ਟਾਚਾਰ ਦਾ ਮੁੱਦਾ ਚੁੱਕਿਆ ਸੀ ਤੇ ਉਸ ਮਸਲੇ ਨੂੰ ਲੈ ਕੇ ਵੀ ਜਿਹੜੇ ਆ ਇੱਕ ਜਿਹੜੇ ਚਰਚਾ ਰਹੀ ਹੈ ਕਿ ਭ੍ਰਿਸ਼ਟਾਚਾਰ ਖਿਲਾਫ ਜਿਹੜੀ ਇਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ, ਕਿਤੇ ਨਾ ਕਿਤੇ ਉਹਦੇ ਪ੍ਰਤੀ ਵੀ ਤੁਹਾਡੇ ਨਾਲ ਰੰਜਿਸ਼ ਰਹੀ ਹੈ।
ਬਿਲਕੁਲ, ਉਹ ਰੰਜਿਸ਼ ਵੀ ਰਹੀ ਹੈ ਜੀ। ਇੱਕ ਇਹਦੇ ਵਿੱਚ ਇੱਕ ਘਟਨਾ ਹੋਰ ਹੋ ਗਈ ਸੀ ਜਿਹੜੀ ਸਾਰੇ ਹਿੰਦੁਸਤਾਨ 'ਚ ਕਹਿ ਸਕਦੇ, ਸਾਰੇ ਵਰਲਡ 'ਚ ਕਹਿ ਸਕਦੇ, ਜਿਹੜੀ ਬੜੀ ਫੇਮਸ ਹੋਈ ਵੀ ਇੱਕ ਕੋਠੀ ਸੀ ਹੀਰਾ ਬਾਗ ਕਿਸੇ NRI ਦੀ, ਉਹਦੇ ਤੇ ਕਬਜ਼ਾ ਹੋ ਗਿਆ ਸੀ।
ਜੀ ਜੀ ਬਿਲਕੁਲ।
ਉਹ ਸਭ ਨੂੰ ਪਤਾ ਵੀ ਕਿਹਨਾਂ ਨੇ ਕੀਤਾ ਸੀ ਤੇ ਉਹ ਕਿਹੜੇ ਹਾਲਾਤਾਂ 'ਚ ਉਹਨਾਂ ਨੂੰ ਛੱਡਣਾ ਪਿਆ। ਉਹ ਜਿਨ੍ਹਾਂ ਦੀ ਕੋਠੀ ਸੀਗੀ, ਉਹ ਐਕਚੁਅਲੀ ਮੇਰੇ ਸੀਗੇ ਵੋਟਰ ਸੀ। ਤੇ ਉਹ ਰੋਂਦੇ ਕਲਪਦੇ ਸਾਡੇ ਕੋਲੇ ਆਏ, ਕਿਉਂਕਿ ਮੈਂ ਉੱਥੋਂ ਦਾ ਕਾਉਂਸਲਰ ਸੀ, ਪ੍ਰੈਜ਼ੀਡੈਂਟ ਵੀ ਸੀ। ਤੇ ਉਹ ਸਾਡਾ ਇਨਸਾਨੀ ਫਰਜ਼ ਵੀ ਬਣਦਾ ਸੀ ਵੀ ਅਸੀਂ ਉਹਦੀ ਹੈਲਪ ਕਰੀਏ। ਉਹ ਮੇਰੇ ਬ੍ਰਦਰ ਰਾਜੂ ਜੀ ਨੇ ਵੀ ਉਹ ਬਹੁਤ ਜਿੰਨਾ ਹੋ ਸਕਿਆ ਉਹਨਾਂ ਦੀ ਹੈਲਪ ਕੀਤੀ ਤੇ ਉਹ ਕੋਠੀ ਛੁਡਵਾਉਣ 'ਚ ਬਹੁਤ ਉਸ ਗੱਲ ਦਾ ਵੀ ਰੰਜਿਸ਼ ਰੱਖੀ ਗਈ। ਕੁਝ ਮੇਰੇ ਜਿਹੜੇ ਵਕੀਲ ਸਾਹਿਬ ਸੀ, ਮਿਸਟਰ ML Saggar ਉਹ ਬੜੇ ਸੀਨੀਅਰ ਐਡਵੋਕੇਟ ਆ, ਉਹਨਾਂ ਦੇ ਬੇਟੇ ਸੰਨੀ ਸੱਗੜ ਆ, ਉਹਨਾਂ ਦੀ ਬੇਟੀ ਰਮਾਨ ਸੱਗੜ ਆ, ਵੀ ਉਹ ਵਧੀਆ ਟੀਮ ਮੈਨੂੰ ਐਡਵੋਕੇਟਸ ਦੀ ਮਿਲ ਗਈ ਵੀ ਉਹਨਾਂ ਨੇ ਬੜੇ ਫੈਕਟਸ ਤੇ, ਮਤਲਬ ਟਾਈਮ ਤਾਂ ਲੱਗਿਆ ਥੋੜਾ ਜਿਹਾ, ਪਰ ਉਹਨਾਂ ਨੇ ਸਹੀ ਫੈਕਟਸ ਰੱਖ ਕੇ ਬਿਨਾਂ ਕੋਈ ਝੂਠ ਤੋਂ ਜੋ ਐਕਚੁਅਲ ਫੈਕਟਸ ਸੀਗੇ ਉਹ ਰੱਖ ਕੇ ਉਹਨਾਂ ਨੇ ਮਤਲਬ ਹਾਈ ਕੋਰਟ, ਮਾਨਯੋਗ ਹਾਈ ਕੋਰਟ ਸਾਹਮਣੇ ਉਹਨਾਂ ਨੇ ਉਹ ਤੱਥ ਰੱਖੇ ਤੇ ਉਹਨਾਂ ਤੱਥਾਂ ਨੂੰ ਮਾਨਯੋਗ ਹਾਈ ਕੋਰਟ ਨੇ ਮੰਨਿਆ ਵੀ।
ਜੀ,
ਮੈਨੂੰ ਵਕੀਲਾਂ ਦਾ ਵੀ ਚੰਗਾ ਵਧੀਆ ਮੋਹਨ ਲਾਲ ਸੱਗੜ ਜੀ ਦਾ ਤੇ ਉਹਨਾਂ ਦੀ ਟੀਮ ਦਾ ਸਾਥ ਮਿਲਿਆ ਵੀ ਉਹ ਜਿਹੜਾ ਮੈਂ ਤੁਹਾਡੇ ਸਾਹਮਣੇ ਕੁਰਸੀ ਤੇ ਬੈਠਾ।
ਜੀ, ਬਿਲਕੁਲ। ਤੇ ਤੁਹਾਨੂੰ ਲੱਗਦਾ ਕਿ ਪਿਛਲੇ 9 ਮਹੀਨੇ ਦੇ ਵਿੱਚ ਵਿੱਚ ਜਿਹੜੇ 8-9 ਮਹੀਨੇ ਗੁਜ਼ਰੇ ਨੇ, ਉਹਦੇ ਵਿੱਚ ਕੋਈ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਰਹੀ ਹੈ ਜਿਹੜੀ ਕਾਰਜਕਾਰੀ ਪ੍ਰਧਾਨ ਰਹੇ ਨੇ, ਜਾਂ ਤੁਸੀਂ ਕਿਸ ਤਰ੍ਹਾਂ ਦੀਆਂ ਯੋਜਨਾਵਾਂ ਲਿਖੀਆਂ ਸੀ ਜਿਹੜੀਆਂ ਨੇਪਰੇ ਨਹੀਂ ਚੜ੍ਹ ਸਕੀਆਂ?
ਉਹ ਜੀ ਸਾਡਾ ਸਭ ਤੋਂ ਵੱਡਾ ਤੇ ਇਹ ਸੀ ਵੀ ਅਸੀਂ ਇੱਕ 73 ਕੰਮ ਸੀਗੇ ਡਿਵੈਲਪਮੈਂਟ ਦੇ, ਉਹ 'ਚ ਅਸੀਂ ਕੋਈ ਪਾਰਸ਼ੈਲਿਟੀ ਨਹੀਂ ਕੀਤੀ ਸੀ। ਉਹ ਚਾਹੇ ਵਿਰੋਧੀ ਧਿਰ ਦੇ ਸੀ, ਚਾਹੇ ਸਾਡੇ ਮੈਂਬਰ ਸਾਹਿਬਾਨ ਦੇ ਸੀ, ਅਸੀਂ ਉਹ ਬਰਾਬਰ 73 23 ਦੇ 23 ਵਾਰਡਾਂ ਦੇ ਬਰਾਬਰ ਕੰਮ ਪਾਏ ਸੀ।
ਜੀ।
ਉਹ ਲਗਭਗ 6-7 ਕਰੋੜ ਰੁਪਏ ਦੇ ਕੰਮ ਸੀਗੇ। ਉਹ ਜਿਹੜੇ ਸਾਡਾ ਇੱਥੋਂ ਜਾਂਦੇ ਆ ਡਾਇਰੈਕਟਰ ਸਾਹਿਬ ਕੋਲੇ ਲੋਕਲ ਬਾਡੀਜ਼ ਚ ਪਾਸ ਹੋਣ, ਪਾਸ ਵੀ ਕਰਤੇ ਪਰ ਉਹ ਦਖਲ ਦੇ ਕੇ ਲੀਡਰ ਸਾਹਿਬਾਨਾਂ ਨੇ, ਆਪ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਦਖਲ ਦੇ ਕੇ ਉਹਨੂੰ ਦੁਬਾਰਾ ਇੱਕ ਵਾਰੀ ਯੈਸ ਕਰਕੇ ਹਫ਼ਤੇ ਬਾਅਦ ਉਹਨਾਂ ਤੇ ਫੇਰ ਰੋਕ ਲਾਤੀ ਉਹ ਕੰਮਾਂ ਤੇ।
ਜੀ, ਅੱਛਾ ਜੀ।
ਮਤਲਬ ਜੇ ਉਹ 73 ਕੰਮ ਮਤਲਬ ਉਹ ਪੂਰੇ ਘੋਖ ਕੇ ਹੋਏ ਸੀਗੇ, ਪੂਰੇ ਚੰਗੀ ਤਰ੍ਹਾਂ ਜਿਹੜੇ ਕੰਮ ਹੋਣ ਵਾਲੇ ਸੀ ਉਹੀ ਕੰਮ ਸੀਗੇ ਤੇ ਸਾਰੇ ਮੈਂਬਰਾਂ ਦੇ ਕੰਮ ਸੀ, ਉਹਦੇ 'ਚ ਕੋਈ ਪਾਰਸ਼ੈਲਿਟੀ ਨਹੀਂ ਕੀਤੀ। ਉਹ ਇੱਕ ਤਾਂ ਬਹੁਤ ਆਪਣੇ ਸ਼ਹਿਰ ਲਈ ਬਹੁਤ ਮਾੜਾ ਪੱਖ ਰਿਹਾ ਵੀ ਜੇ ਉਹ ਕੰਮ ਹੋ ਜਾਂਦੇ ਤਾਂ ਸ਼ਹਿਰ ਸਾਰਾ ਹੀ ਆਪਣਾ ਬਹੁਤ ਅਗਾਂਹ। ਉਹਦੇ ਲਈ ਮੈਨੂੰ ਹਾਈ ਕੋਰਟ ਵੀ ਮੈਂ ਪਹਿਲਾਂ ਇਹਨਾਂ ਨੂੰ ਬਹੁਤ ਰਿਕੁਐਸਟ ਕੀਤੀ, MLA ਸਾਹਿਬਾਂ ਨੂੰ ਵੀ ਕਿਹਾ ਵੀ ਇਹਨਾਂ ਨੂੰ, ਕਿਉਂਕਿ ਸਾਰੇ ਵਾਰਡਾਂ ਦੇ ਕੰਮ ਆ, ਜਾਂ ਤਾਂ ਹੋਵੇ ਵੀ ਮੈਂ ਇਕੱਲੇ ਕਾਂਗਰਸ ਕੈਂਡੀਡੇਟਸ ਦੇ ਕੰਮ ਪਾਏ ਆ ਜਾਂ ਵੀ ਸਾਰਿਆਂ ਦੇ ਕੰਮ ਪਏ ਆ, ਵੀ ਤੁਸੀਂ ਇਹਨੂੰ ਇਦਾਂ ਨਾ ਕਰੋ ਵੀ ਇਹਨੂੰ ਵੀ ਆਪਾਂ ਕੰਮ ਹੋ ਲੈਣ ਦਈਏ।
ਬਿਲਕੁਲ ਬਿਲਕੁਲ।
ਪਰ ਉਹ ਨਹੀਂ, ਉਹਨਾਂ ਨੇ ਉਹ ਕੰਮ ਰੋਕ ਕੇ ਉਸ ਤੋਂ ਬਾਅਦ 9 ਮਹੀਨੇ 'ਚ ਜੋ ਕੁਝ ਹੋਇਆ ਤੇ ਉਹ ਸਾਰੇ ਸ਼ਹਿਰ ਦੇ ਸਾਹਮਣੇ ਜੋ ਵੀ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਬਾਕੀ ਮੈਂ ਕੁਝ ਮੇਰੀ ਆਦਤ ਨਹੀਂ ਵੀ ਮੈਂ ਕ੍ਰਿਟਿਸਾਈਜ਼ ਕਰਾਂ ਹਰ ਗੱਲ ਨੂੰ।
ਜੀ।
ਵੀ ਇੱਕ ਛੋਟੀ ਜਿਹੀ ਉਦਾਹਰਣ ਆ ਵੀ ਇੱਥੇ ਬਾਹਰ ਬੋਰਡ ਲੱਗੇ ਹੋਏ ਸੀ ਐਂਟੀ ਕਰਪਸ਼ਨ ਦੇ, ਤੇ ਇੱਕ ਆਪਣੇ ਨਕਸ਼ੇ ਵਾਲਾ ਡਿਪਾਰਟਮੈਂਟ ਆ, ਇੱਕ ਅਕਾਊਂਟ ਬ੍ਰਾਂਚ ਤੇ ਇੱਕ ਮੇਨ ਤੇ ਵੀ ਉਹ ਲਿਖਿਆ ਹੋਇਆ ਸੀ ਉਹਨਾਂ ਤੇ ਵੀ ਜੇ ਕੋਈ ਤੁਹਾਡੇ ਤੋਂ ਕਲਰਕ, ਕੋਈ ਆਫੀਸਰ, ਕੋਈ ਵੀ ਕਮੇਟੀ ਨਾਲ ਕਨੈਕਟਡ ਬੰਦਾ ਪੈਸੇ ਮੰਗਦਾ ਤਾਂ ਫੌਰੀ ਤੌਰ ਤੇ ਸਾਨੂੰ ਦੱਸਿਆ ਜਾਵੇ ਵੀ ਅਸੀਂ ਉਹਨੂੰ ਤੁਹਾਨੂੰ ਖਰਾਬ ਨਹੀਂ ਹੋਣ ਦੇਵਾਂਗੇ, ਤੁਹਾਡੇ ਪੈਸੇ ਨਹੀਂ ਖਰਚ ਹੋਣ ਦੇਵਾਂਗੇ, ਵੀ ਅਸੀਂ ਉਹਦਾ ਵੀ ਉਹ ਮੈਨੂੰ ਇਹਨਾਂ ਨੇ ਉਤਾਰ ਕੇ ਵੀ ਵਿਦਇਨ ਵੀਕ ਉਹਨਾਂ ਨੇ ਉਹ ਬੋਰਡ ਵੀ ਉਤਾਰਤੇ ਜੀ।
ਜੀ, ਜੀ,
ਮਤਲਬ ਉਹ ਮੇਰੇ ਸਮਝ ਨਹੀਂ ਆਇਆ ਵੀ ਉਹ ਬੋਰਡ ਕਿਉਂ ਉਤਾਰੇ।
ਇੱਕ ਵੱਡਾ ਸਵਾਲ ਸੀ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹਦੇ ਲੀਡਰ ਸਾਹਿਬਾਨ ਜਾਂ ਇਹਨਾਂ ਦੇ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਇਹ ਆਖਦੇ ਆ ਕਿ 0% ਸਾਡਾ ਜਿਹੜਾ
ਹਾਂ, ਵੀ ਸਾਡਾ ਮੋਟਿਵ ਮੋਟਿਵ ਇਹ ਹੈ ਵੀ ਅਸੀਂ ਕਰਪਸ਼ਨ ਨਹੀਂ ਹੋਣ ਦੇਣੀ।
ਬਿਲਕੁਲ ਬਿਲਕੁਲ।
ਔਰ ਉਹ ਬੋਰਡ ਲੱਗੇ ਹੋਏ ਉਹ ਉਤਾਰਤੇ ਜੀ। ਇਹਦਾ ਤਾਂ ਤੁਸੀਂ ਸਮਝ ਸਕਦੇ ਹੋ ਵੀ ਕਿਉਂ ਉਤਾਰੇ ਗਏ। ਉਹ ਬੋਰਡਾਂ ਦਾ ਨਾ ਤਾਂ ਕੋਈ ਜਗ੍ਹਾ ਘੇਰ ਰਹੇ ਸੀ, ਨਾ ਉਹਨਾਂ ਦਾ ਕੋਈ ਹੋਰ ਨੁਕਸਾਨ ਸੀ। ਉਹ ਤਾਂ ਉਹ ਕਲੀਅਰ ਆ ਵੀ ਉਦੋਂ ਹੋਰ ਮੈਂ ਕੁਝ ਗੱਲਾਂ ਫਿਰ ਕਹਿਣਾ ਹੀ ਨਹੀਂ ਚਾਹੁੰਦਾ ਵੀ 8 ਮਹੀਨੇ ਚ ਇੱਥੇ ਕੀ ਹੋਇਆ ਉਹ।
ਰਾਣਾ ਜੀ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਸਾਡੇ ਕਚਹਿਰੀਆਂ ਦੇ ਅੱਗੇ ਵੱਡੇ ਵੱਡੇ ਧਰਨੇ ਵੀ ਲੱਗੇ ਨੇ ਕਰਪਸ਼ਨ ਨੂੰ ਲੈ ਕੇ, ਤੇ ਉਹ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਭ੍ਰਿਸ਼ਟਾਚਾਰ ਕਚਹਿਰੀਆਂ ਦੇ ਵਿੱਚ ਲਗਾਤਾਰ ਵਧਿਆ, ਤੁਸੀਂ ਦੁਬਾਰਾ ਜਿਹੜੇ ਆ ਆਪਣੀ ਕੁਰਸੀ ਤੇ ਬੈਠੇ ਹੋ, ਬਹੁਤ ਵੱਡੀਆਂ ਜ਼ਿੰਮੇਵਾਰੀਆਂ ਲੋਕ ਤੁਹਾਡੇ ਤੋਂ ਉਮੀਦ ਰੱਖਦੇ ਆ, ਤੇ ਇਹ ਲੜਾਈ ਕਿਵੇਂ ਲੜੋਗੇ?
ਅਸੀਂ ਬਿਲਕੁਲ ਬਿਨਾਂ ਕਿਸੇ ਡਰ ਤੋਂ ਜੀ, ਔਰ ਮੇਰੀ ਟੀਮ ਬਹੁਤ ਵਧੀਆ ਜੀ, ਔਰ ਬਿਨਾਂ ਕਿਸੇ ਡਰ ਭੈ ਤੋਂ ਅਸੀਂ ਬਿਲਕੁਲ ਜੇ ਕਿਸੇ ਨਾਲ ਗਰੀਬ ਆਦਮੀ ਨਾਲ ਧੱਕਾ ਹੋਊਗਾ ਜਾਂ ਕੋਈ ਕਰਪਸ਼ਨ ਦੀ ਗੱਲ ਹੋਊਗੀ, ਸਾਨੂੰ ਜਾਣੂ ਕਰਵਾਇਆ ਜਾਊਗਾ ਤਾਂ ਅਸੀਂ ਬਿਲਕੁਲ ਡਟ ਕੇ ਉਹਦੀ ਮੁਖਾਲਫਤ ਕਰਾਂਗੇ ਔਰ ਬਿਨਾਂ ਕਰਪਸ਼ਨ ਤੋਂ, ਬਿਨਾਂ ਕਿਸੇ ਭੈ ਤੋਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਪ੍ਰਬੰਧ ਆ ਸ਼ਹਿਰ ਦਾ ਉਹ ਲੋਕਾਂ ਨੂੰ ਮੁਹੱਈਆ ਕਰਵਾਵਾਂਗੇ ਅਸੀਂ।
ਜੀ,
ਸੰਬੰਧਿਤ ਆ ਉਹ ਸ਼ਹਿਰ ਦਾ ਹੀ ਕੰਮ ਹੋਣਾ, ਸ਼ਹਿਰ ਦੇ ਵਾਸੀ ਉਮੀਦ ਵੀ ਰੱਖਦੇ ਆ, ਚਾਹੇ ਉਹ ਆਪ ਸਰਕਾਰ ਤੋਂ ਆ, ਚਾਹੇ ਉਹ ਸਾਡੇ ਤੋਂ ਆ, ਵੀ ਬਿਨਾਂ ਭ੍ਰਿਸ਼ਟਾਚਾਰ ਤੋਂ ਵੀ ਸਾਨੂੰ ਸ਼ਾਸਨ ਮਿਲੇ। ਤੇ ਭਰੋਸਾ ਦਿਵਾਉਣਾ ਮੈਂ ਸ਼ਹਿਰ ਵਾਸੀਆਂ ਨੂੰ ਵੀ, ਤੁਹਾਨੂੰ ਪੱਤਰਕਾਰ ਸਾਹਿਬਾਨ ਨੂੰ ਵੀ, ਵੀ ਬਿਨਾਂ ਭ੍ਰਿਸ਼ਟਾਚਾਰ ਤੋਂ ਵੀ ਮੇਰੇ ਜਿੰਨੇ ਵੀ ਸਹਿਯੋਗੀ ਮੇਰੇ ਕੌਂਸਲ ਸਾਹਿਬਾਨ ਆ, ਵੀ ਉਹ ਵੀ ਇਸ ਗੱਲ ਦੇ ਨਾਲ ਮੇਰੇ ਨਾਲ ਸਹਿਮਤ ਆ ਵੀ ਅਸੀਂ ਬਿਨਾਂ ਭ੍ਰਿਸ਼ਟਾਚਾਰ ਤੋਂ ਵੀ ਸੇਵਾਵਾਂ ਦਵਾਂਗੇ ਔਰ ਕੋਸ਼ਿਸ਼ ਕਰਾਂਗੇ ਵੀ ਕੋਈ ਕਿਸੇ ਨੂੰ ਔਕੜ ਨਾ ਆਉਣ ਦਿੱਤੀ ਜਾਵੇ।
ਤੇ ਜਿਹੜੀ ਇਹ ਜਿੱਤ ਹੋਈ ਹੈ, ਇਹ ਜਿੱਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਮੈਂ ਕੋਈ ਜਿੱਤ ਹਾਰ ਵਾਲੀ ਗੱਲ 'ਚ ਜੀ ਬਲੀਵ ਨਹੀਂ ਕਰਦਾ। ਮੈਂ ਤਾਂ ਉਹ ਨੀਲੀ ਛਤਰੀ ਵਾਲੇ ਦਾ ਵੀ ਜੇ ਸੱਚ ਸੀਗਾ, ਸੱਚ ਦਾ ਸਾਥ ਮਿਲਿਆ। ਮੈਨੂੰ ਚੇਅਰ ਨਾਲ ਨਹੀਂ, ਮੈਂ ਬਿਨਾਂ ਚੇਅਰ ਤੋਂ ਵੀ ਸੇਵਾ ਕਰ ਸਕਦਾ ਜੀ। ਚਲੋ ਇੱਕ ਮਹਾਰਾਜ ਨੇ ਮੌਕਾ ਦਿੱਤਾ, ਮੈਂ ਚੇਅਰ ਤੇ ਬੈਠਾ, ਵੀ ਮੇਰਾ ਖਿਆਲ ਜ਼ਿਆਦਾ ਵਧੀਆ ਤਰ੍ਹਾਂ ਸੇਵਾ ਕਰੂੰਗਾ। ਬਟ ਮੈਨੂੰ ਕੋਈ ਲਾਲਚ ਨਹੀਂ, ਇਹਨੂੰ ਕੋਈ ਮੈਂ ਜਿੱਤ ਨਹੀਂ ਕਹਿੰਦਾ ਜੀ, ਕੁਛ ਨਹੀਂ, ਠੀਕ ਆ, ਇੱਕ ਮੈਨੂੰ ਮੌਕਾ ਫੇਰ ਦੁਬਾਰਾ ਮਿਲਿਆ ਸੇਵਾ ਕਰਨ ਦਾ, ਔਰ ਜਿੰਨਾ ਚਿਰ ਮੈਨੂੰ ਮੌਕਾ ਮਿਲੂਗਾ ਮੈਂ ਸੇਵਾ ਕਰਦਾ ਰਹੂੰ। Thank you.
ਇਹ ਸਨ ਜਤਿੰਦਰ ਰਾਣਾ ਜੀ, ਜਿਹੜੇ ਕਿ ਮੌਜੂਦਾ ਨਗਰ ਕੌਂਸਲ ਜਗਰਾਉਂ ਦੇ ਪ੍ਰਧਾਨ ਨੇ, ਔਰ ਇਹਨਾਂ ਨੇ ਬੜਾ ਖੂਬਸੂਰਤ ਤਰੀਕੇ ਨਾਲ ਦੱਸਿਆ ਕਿ ਉਹ ਰਾਜਨੀਤਿਕ ਵਖਰੇਵਿਆਂ ਨੂੰ ਛੱਡ ਕੇ, ਰਾਜਨੀਤਿਕ ਵਿਚਾਰਧਾਰਾ ਨੂੰ ਛੱਡ ਕੇ ਸ਼ਹਿਰ ਦੇ ਜਿੰਨੇ ਵੀ ਕੰਮ ਆ ਉਹ ਹਲਕਾ ਵਿਧਾਇਕ ਦੇ ਨਾਲ ਮਿਲ ਕੇ ਕਰਨਗੇ। ਜੇਕਰ ਕਿਸੇ ਵੀ ਤਰ੍ਹਾਂ ਦੀ ਫਿਰ ਵੀ ਕੋਈ ਅੜਿੱਕਾ ਗਾਹੀ ਹੋਏਗੀ ਤਾਂ ਉਹਨਾਂ ਦੀ ਟੀਮ ਬੜੀ ਮਜ਼ਬੂਤ ਆ, ਉਹ ਹਰ ਇੱਕ ਤਰ੍ਹਾਂ ਦੇ ਸੰਘਰਸ਼, ਹਰ ਇੱਕ ਤਰ੍ਹਾਂ ਦੀ ਲੜਾਈ ਨੂੰ ਲੜਨ ਵਾਸਤੇ ਤਿਆਰ ਨੇ। ਔਰ ਨਾਲ ਉਹਨਾਂ ਨੇ ਇਹ ਵੀ ਭਰੋਸਾ ਦਿੱਤਾ ਕਿ ਜਿਸ ਤਰ੍ਹਾਂ ਭ੍ਰਿਸ਼ਟਾਚਾਰ ਦਾ ਬੋਲਬਾਲਾ ਅੱਜ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਉਹਨਾਂ ਦੀ ਲੜਾਈ ਲਗਾਤਾਰ ਜਾਰੀ ਰਹੂਗੀ। ਜਗਰਾਉਂ ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit Web TV।